ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕਮਾਲਪੁਰ, ਤਹਿਸੀਲ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਤੇ ਸ਼ਬਾਜਪੁਰ ਥੋੜੀ ਦੂਰੀ ਤੇ ਆ ਦੋਸਤੋ, ਤੇ ਗਲਾਲੀਪੁਰ ਪਿੰਡ ਬਿਲਕੁਲ ਲਾਗੇ ਆ। ਠੀਕ ਹੈ ਜੀ, ਭਗਵਾਨਪੁਰ ਥੋੜੀ ਦੂਰੀ ਤੇ ਆ ਤੇ ਖਾਸ ਵਿਜ਼ਿਟ ਤੁਸੀਂ ਆ ਪਿੰਡ ਕਮਾਲਪੁਰ ਕਰਨੀ ਆ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਇੱਕ ਤੁਹਾਨੂੰ ਵੈੜ ਦਿਖਾਵਾਂਗੇ। ਓਵਰਆਲ ਜਿੰਨੀਆਂ ਵੈੜਾਂ ਹੋਣਗੀਆਂ, ਤਿੰਨ ਵੈੜਾਂ ਹੋਣਗੀਆਂ। ਠੀਕ ਆ ਜੀ, ਤੇ ਇਸ ਘਰੋਂ ਆਪਾਂ ਪਹਿਲਾਂ ਵੀਡੀਓ ਪਾਈ ਸੀ, ਇੱਕ ਵੀਰ ਆਜ਼ਾਦ ਦੇ ਨਾਲ ਗੱਲਬਾਤ ਕਰਾਂਗੇ ਤੇ ਚਾਰ ਵੈੜਾਂ ਹੋਣਗੀਆਂ, ਚਾਰੇ ਵੈੜਾਂ ਦੀ ਪ੍ਰੋਪਰ ਡਿਟੇਲ ਜਿਹੜੀ ਆ ਉਹ ਵੀਰ ਤੋਂ ਪੁੱਛ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਪਸ਼ੂ ਜਿਹੜਾ ਪਸੰਦ ਆਊਗਾ ਤੁਹਾਨੂੰ ਇੱਕ ਟਾਈਮ ਦੋ ਟਾਈਮ ਚਵਾਈ ਕਰ ਸਕਦੇ ਹੋ, ਤਸੱਲੀ ਕਰ ਸਕਦੇ ਹੋ। ਅੱਜ ਇੱਕੀ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਸਕਦੇ ਹੋ, ਕੋਈ ਸਾਢੇ ਬਾਰਾਂ ਇੱਕ ਵਜੇ ਦਾ ਜਿਹੜਾ ਦੋਸਤੋ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਾਈ ਆਜ਼ਾਦ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ ਜੀ?
ਬਹੁਤ ਵਧੀਆ ਭਰਾ, ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਅੱਛਾ ਆਜ਼ਾਦ ਭਾਈ, ਵਪਾਰ ਦਾ ਕੰਮ ਕਿਵੇਂ ਚੱਲੀ ਜਾਂਦਾ ਕਿ ਛੱਡਤਾ ਸੀ ਵਿੱਚ?
ਬਸ ਨਹੀਂ ਨਹੀਂ ਚੱਲੀ ਜਾਂਦਾ ਵੀਰੇ, ਇਹਨਾਂ ਵੀਡੀਓ ਪਾਉਣ ਦਾ ਟਾਈਮ ਨਹੀਂ, ਗਾਈਆਂ ਆਈ ਗਈਆਂ ਵੇਖਦੀਆਂ ਗਈਆਂ, ਨਾਲ ਦੀ ਨਾਲ ਵੀਡੀਓ ਦਾ ਟਾਈਮ ਨਹੀਂ ਲੱਗਾ।
ਟਾਈਮ ਨਹੀਂ ਲੱਗਾ ਹਨਾ।
ਹਾਂਜੀ ਹਾਂਜੀ ਹਾਂਜੀ, ਬਸ ਇੱਕ ਦੋ ਤੇ ਮੰਨ ਲਓ ਆਈ ਗਈ ਹੈ।
ਬਾਕੀ ਘਰੇ ਅੱਡੇ ਦੇ ਫਾਰਮ ਪਸ਼ੂ ਨਿਕਲਦੇ ਆਉਂਦੇ ਰਹਿੰਦੇ। ਹੂੰ ਤੇ ਅੱਜ ਪਸ਼ੂ ਆਪਣੇ ਕੋਲ ਓਵਰਆਲ ਕਿੰਨੇ ਆ?
ਚਾਰ ਵੈੜਾਂ ਹੈ ਜੀ।
ਚਾਰ ਵਹਿੜਾਂ।
ਹਾਂਜੀ,
ਕੀ ਉਹਨਾਂ ਦੀ ਹਿਸਟਰੀ ਹੈਗੀ ਆ? ਸੂਈਆਂ ਸੂਈਆਂ ਤਾਜ਼ੀਆਂ ਵੀ?
ਦੋ ਗੱਬ ਦੋ ਗੱਬਣਾ ਏ, ਇੱਕ ਆ ਮੰਨ ਲਓ ਤਿੰਨ ਥੋੜੀ ਜਿਹੀ ਤਿੰਨਾਂ ਚੌਂ ਮਹੀਨੇ ਸੂਈ ਆ, ਇੱਕ ਤੇ ਮੰਨ ਲਓ ਤਾਜੀ ਸੂਈ ਆ।
ਹਾਂਜੀ ਹਾਂਜੀ, ਇੱਕ ਤਾਜ਼ੀ ਸੂਈ ਹੈ।
ਹਾਂਜੀ
ਠੀਕ ਆ, ਤਾਂ ਪਹਿਲੇ ਨੰਬਰ ਵੀਰ ਆਜ਼ਾਦ ਇੱਥੋਂ ਸਟਾਰਟ ਕਰ ਲਈਏ ਇਸ ਵੈੜ ਤੋਂ।
ਹਾਂਜੀ।
ਕੀ ਡਿਟੇਲ ਆਂਦੀ ਵੀਰ?
ਇਹ ਵੀਰ ਜੀ ਮੰਨ ਲਓ ਤਿੰਨ ਤੋਂ ਸਾਢੇ ਤਿੰਨ ਮਹੀਨੇ ਦੀ ਸੂਈ ਆ।
ਸਾਢੇ ਕੁ ਤਿੰਨ ਮਹੀਨਿਆਂ ਦੀ।
ਹਾਂਜੀ, ਕੋਈ ਮੰਨ ਲਓ ਦਸ ਪੰਦਰਾਂ ਦਿਨ ਦੀ ਬਣੀ ਆ ਤੇ ਦੁੱਧ ਇਸ ਟਾਈਮ ਹੋਊਗਾ ਥੱਲੇ ਦਸ ਕਿਲੋ।
ਹੂੰ ਦਸ ਕਿਲੋ।
ਹਾਂਜੀ, ਤੇ ਅੱਠ ਨੌ ਲੀਟਰ ਪੂਰਾ ਲੀਟਰ ਨਾਲ ਮਿੰਤਾ ਵਾਲਾ ਆਪਾਂ ਮਿਣ ਕੇ ਦੋ ਟਾਈਮ ਦਵਾਂਗੇ, ਜਿੱਦਾਂ ਮਰਜ਼ੀ ਆਦੀ ਕੋਈ ਚਵਾਈ ਕਰ ਲੇ।
ਹੂੰ ਦਸ ਕਿਲੋ, ਦਸ ਕਿਲੋ ਬਣਾ ਦਾਂਗੇ ਹੈਂ।
ਹਾਂਜੀ, ਬਾਕੀ ਚੋਣ ਚਾਣ ਹਾਂ ਦਸ ਕਿਲੋ ਆਪਾਂ ਨੌ ਮੰਨ ਲਓ ਪੂਰਾ ਫੁੱਲ ਗਰੰਟੀ ਦੇਣਾ ਜਿਹੜਾ ਲੀਟਰ ਨਾਲ ਬਣਾ ਕੇ ਦੇਵਾਂਗੇ।
ਠੀਕ ਆ ਠੀਕ ਆ, ਦਸ ਕਿਲੋ ਆ ਦੋਸਤੋ।
ਹਾਂਜੀ
ਬਾਕੀ ਨੌ ਕਿਲੋ ਵੀਰਾਂ ਦਾ ਵੀ ਕੋਈ ਵੀਰ ਕਹਿਣ ਤੋਂ ਭਾਵੇਂ ਵੀ ਆਨਲਾਈਨ ਸੌਦਾ ਕਰਦੇ ਹੋ ਤੇ ਨੌ ਕਿਲੋ ਵੀ ਤੁਸੀਂ ਮੰਨ ਕੇ ਖਰੀਦ ਸਕਦੇ ਹੋ।
ਹਾਂਜੀ ਹਾਂਜੀ।
ਨੌ ਕਿਲੋ ਦਾ ਮੰਨ ਕੇ ਤੁਸੀਂ ਸੌਦਾ ਕਰਿਓ। ਤੇ ਸੂਆ ਦੂਜਾ ਕਿ ਤੀਜਾ?
ਸੂਆ ਵੀ ਤੇ ਦੂਜਾ ਏ, ਤੀਜੇ ਤੀਜੇ ਲਈ ਬਣੀ ਆ।
ਅੱਗੇ ਤੀਜੇ ਲਈ ਬਣੀ ਆ। ਕਿੰਨੇ ਟਾਈਮ ਹੋ ਗਿਆ ਦੱਸਿਆ ਟੀਕੇ
ਇਹਨੂੰ ਵੀਰ ਜੀ ਅੱਜ ਤੋਂ ਮੰਨ ਲਓ ਤੇਰਾਂ ਚੌਦਾਂ ਦਿਨ ਹੋਏ ਆ ਇਹ ਆਈ ਹੋਈ ਨੂੰ।
ਏ ਆਈ ਹੋਈ ਨੂੰ? ਠੀਕ ਆ, ਤੇਰਾਂ ਚੌਦਾਂ ਦਿਨਾਂ ਦੇ ਅੱਗੇ ਨਵੇਂ ਦੁੱਧ ਹੋਈ ਬਣੀ ਵੀ ਆ।
ਹਾਂਜੀ, ਹੋ ਹੋ ਬਣੀ। ਹਾਂਜੀ,
ਤੇ ਬਾਕੀ ਧਾਰ ਚਵਾਈ ਦੱਸੋ ਕਿਵੇਂ ਜੀ?
ਮੈਂ ਨਾ ਵੀਰ ਜੀ ਇੱਕ ਨੰਬਰ, ਕੋਈ ਮੰਨ ਲਓ ਵੰਗਾ ਨਹੀਂ ਪਾਉਣਾ, ਉੱਦਾਂ ਬਹਿ ਜਾਣਾ, ਇੰਨੀ ਮੋਟੀ ਧਾਰ, ਕੋਈ ਕੋਈ ਗੱਲਾਂ ਹੀ ਛੱਡ ਦੋ, ਇੰਨਾ ਚ ਵਾਪਸ ਮਾਂ ਦਾ।
ਠੀਕ ਆ ਆਜ਼ਾਦ ਬਾਈ, ਤੋੜ ਦਿਓ, ਲੰਮਾ ਤੋੜ ਦਿਓ ਪਿੱਛੇ ਨੂੰ।
ਹਾਂਜੀ,
ਸੋ ਬਾਕੀ ਦੋਸਤੋ ਪੰਦਰਾਂ ਕੁ ਦਿਨ ਦੀ ਜਿਹੜੀ ਏ ਆਈ ਹੋਈ ਆ ਡਨ। ਸੋ ਬਾਕੀ ਅੱਗੇ ਇਲਾਕਾ ਕਿਸੇ ਵੀਰ ਦਾ ਜੇ ਨਿਕਲ ਆਉਂਦਾ ਪਸ਼ੂ ਅੱਗੇ ਹਨਾ।
ਬਾਕੀ ਵੱਡੀ ਵੱਡੀ ਵੀਰੇ ਬਹੁਤ ਆ।
ਠੀਕ ਆ, ਕੱਦ ਕਾਠ ਵੱਡੀ ਆ, ਠੀਕ ਆ, ਵੱਡੇ ਕੱਦ ਕਾਠੀ ਦੀ ਆ। ਤੇ ਦਸ ਕਿਲੋ ਜਿਹੜਾ ਬਿਲਕੁਲ ਹਾਜ਼ਰ ਦੁੱਧ ਆ ਵੀ ਢਾਈ ਤੋਂ ਤਿੰਨ ਤਿੰਨ ਕੁ ਮਹੀਨੇ ਜਿਹੜਾ ਅਪਰੋਕਸੀਮੇਟਲੀ ਜਿਹੜਾ ਸੂਈ ਨੂੰ ਸਮਾਂ ਹੋ ਗਿਆ, ਉਹ ਤਿੰਨ ਕੁ ਮਹੀਨੇ ਦੇ ਲਗਭਗ ਹੋ ਗਿਆ ਸਮਾਂ। ਠੀਕ ਆ, ਤੇ ਆਹ ਤੁਸੀਂ ਥਣ ਚੱਡਾ ਵੇਖ ਕੇ ਚੈੱਕ ਕਰੋ ਜੀ।
ਮੰਨ ਲਓ
ਠੀਕ ਆ। ਤੇ ਸੀਲ ਤਲੱਗ ਪੂਰੀ ਆ। ਵੈਸੇ ਟਾਈਮ ਦੇ ਹਿਸਾਬ ਨਾਲ ਮਾਰਨਿੰਗ ਚੁਆਈ ਕਿੰਨੇ ਵਜੇ ਕਰੀ ਹੈ ਜੀ?
ਮਾਰਨਿੰਗ ਵੀਰੇ ਅੱਜ ਪੰਜ ਵਜੇ ਕੀਤੀ ਆ, ਗਲਤ ਗੱਲ ਨਹੀਂ ਕਰਨੀ।
ਪੰਜ ਵਜੇ। ਠੀਕ ਆ, ਪੰਜ ਵਜੇ ਚਵਾਈ ਭਰਾਵੋ ਹੋਈ ਆ। ਹੁਣ ਮੈਂ ਤੁਹਾਨੂੰ ਟਾਈਮ ਨੋਟ ਕਰਾਤਾ ਸੀ ਵੀ ਇੱਕ ਵਜੇ ਦਾ ਸਮਾਂ ਹੈ, ਠੀਕ ਆ। ਸੋ ਕੱਦ ਕਾਠੀ ਸੋਹਣਾ, ਇੱਕ ਰੰਗ ਬਿਲਕੁਲ ਬਲੈਕ ਆ ਤੇ ਥਣ ਭਾਂਡਾ ਸਾਫ਼ ਆ, ਠੀਕ ਆ ਜੀ। ਬਾਕੀ ਚਵਾਈ ਆ, ਜਿਹੜੇ ਵੀਰ ਨੇ ਅੱਗੇ ਪੈਸੇ ਖਰਚ ਕਰਨੇ ਆ ਉਹਨੇ ਚਵਾਈ ਇੱਕ ਟਾਈਮ ਦੋ ਟਾਈਮ ਤੁਸੀਂ ਕਰਕੇ ਦੇਖ ਹੀ ਲੈਣੀ ਆ। ਤੇ ਦਸ ਕਿਲੋ ਔਰ ਨੌ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਹੋ। ਤੇ ਮੁੱਲ ਪੁੱਛਦੇ ਹਾਂ ਆਪਾਂ। ਅੱਛਾ ਭਾਈ ਆਜ਼ਾਦ, ਕਿੰਨਾ ਵੀਰੇ ਲੈਣ ਦੇਣ?
ਵੀਰੇ ਇਹਦਾ ਵੀਹ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਵੀਹ ਹਜ਼ਾਰ ਚੋਂ, ਠੀਕ ਆ।
ਹਾਂਜੀ ਹਾਂਜੀ, ਦੁੱਧ ਹੋਊ ਦਸ ਹੀ ਤੇ ਨੌ ਦੀ ਫੁੱਲ ਗਰੰਟੀ ਆਪਣੀ।
ਤਕਰੀਬਨ ਜੇਕਰ ਆਪਾਂ ਹੁਣ ਬਿਨ ਬੱਚਾ ਬਿਨ ਬੱਚੇ ਹੋ, ਚਲੋ ਇਹਨਾਂ ਵੀ ਤੁਸੀਂ ਦੱਸਿਆ ਵੀ ਤਿੰਨ ਕੁ ਮਹੀਨੇ ਸਮਾਂ ਹੀ ਹੋਇਆ।
ਹਾਂਜੀ, ਬਿਨ ਬੱਚਾ। ਹਾਂਜੀ, ਤਿੰਨ ਮੰਨ ਲਓ ਸਾਢੇ ਤਿੰਨ ਮੰਨ ਲਓ, ਇਹਨਾਂ ਏ ਆਈ ਹੋਈ ਨੂੰ ਮੰਨ ਲਓ ਇਹਨੂੰ ਦਸ ਤੋਂ ਬਾਰਾਂ ਦਿਨ ਦੇ ਵਿੱਚ ਵਿੱਚ ਹੋ ਗਏ ਆ, ਕਿਉਂਕਿ ਮੰਨ ਲਓ ਇੰਨੇ ਕੁ ਚਿਰ ਤੱਕ ਬਾਅਦ ਡੰਗਰ ਬੋਲਦਾ ਬੋਲਦਾ।
ਹੂੰ ਹੂੰ ਠੀਕ ਹੈ ਭਰਾ।
ਹਾਂਜੀ ਹਾਂਜੀ
ਸੋ ਵੀਹ ਹਜ਼ਾਰ ਦੋਸਤੋ ਮੰਗ ਆ, ਠੀਕ ਆ, ਡਿਮਾਂਡ ਜਿਹੜੀ ਵੀਹ ਹਜ਼ਾਰ ਆ। ਤੇ ਦੁੱਧ ਵੀ ਵਧੀਆ ਹੈਗਾ ਥੱਲੇ ਨੌ ਕਿਲੋ ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ, ਠੀਕ ਆ। ਕਹਿਣ ਨੂੰ ਬਈ ਦਾ ਵੀ ਦਸ ਕਿਲੋ ਆਪਾਂ ਕਹਾਂਗੇ, ਪਰ ਨੌ ਆ ਜਿਹੜੀ ਚਵਾਈ ਕਰੂੰਗੀ, ਠੀਕ ਆ। ਤੇ ਅਗਲੇ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਆ, ਡਿਟੇਲ ਉਹਨਾਂ ਦੀ ਵੀ ਆਪਾਂ ਸਾਂਝੀ ਕਰਦੇ ਆ ਤੁਹਾਡੇ ਨਾਲ। ਹਾਂਜੀ ਦੋਸਤੋ, ਬਾਕੀ ਤਿੰਨ ਵਹਿੜਾਂ ਵੀਰ ਦੇ ਕੋਲੇ, ਆਜ਼ਾਦ ਹੋਰਾਂ ਦੇ ਕੋਲੇ ਜਿਹੜੀਆਂ ਵਿਕਾਊ ਨੇ, ਬਿਲਕੁਲ ਉਹਨਾਂ ਦਾ ਆਪਾਂ ਵੇਰਵਾ ਬਿਲਕੁਲ ਡਿਟੇਲ ਜਿਹੜੀ ਆ ਉਹ ਲੈ ਕੇ ਉਹਨਾਂ ਤੋਂ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਦੋ ਗੱਭਣ ਵਹਿੜਾਂ ਨੇ, ਠੀਕ ਆ ਜੀ। ਇੱਕ ਵਹਿੜ ਬਿਲਕੁਲ ਸੂਈ ਸਵਾਈ ਆ ਤੇ ਉੱਚੇ ਬੱਚੇ ਦੇ ਵਿੱਚ ਆ। ਵੇਖਾਂਗੇ ਵੀ ਸਮਾਂ ਮਹੀਨਾ ਹੋ ਗਿਆ ਕਿੰਨਾ, ਪੂਰੀ ਗੱਲਬਾਤ ਕਰ ਲਾਂਗੇ ਕਿੰਨਾ ਮੌਕੇ ਤੇ ਬਿਲਕੁਲ ਹਾਜ਼ਰ ਦੁੱਧ ਆ। ਸੋ ਪੂਰੀ ਡਿਟੇਲ ਜਿਹੜੀ ਆਪਾਂ ਲੈਂਦੇ ਆ। ਤੇ ਦੋ ਜਿਹੜੀਆਂ ਪਹਿਲੇ ਨੰਬਰ ਤੇ ਜਿਹੜੀਆਂ ਇਹ ਗੱਭਣ ਵਹਿੜਾਂ ਦੋਸਤੋ, ਪਹਿਲਾਂ ਇਹਨਾਂ ਤੋਂ ਆਪਾਂ ਸ਼ੁਰੂਆਤ ਕਰ ਲੈਂਦੇ ਆ। ਤੇ ਆਜ਼ਾਦ ਬਾਈ, ਇੱਕ ਤਾਂ ਵੀਰੇ ਜਿਹੜੀ ਇਹ ਪਹਿਲੇ ਨੰਬਰ ਤੇ ਇਹ ਆ ਗਈ ਵਹਿੜ ਆਪਣੇ ਕੋਲ, ਇਹ ਗੱਭਣ ਹੈ ਭਲਾ?
ਹਾਂਜੀ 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 ਵੀਰ ਜੀ, ਗੱਭਣ ਆ, ਮੰਨ ਲਓ ਪੰਜ ਸੱਤ ਦਿਨ ਲੈਂਦੀ ਆ ਤੇ ਮੂੰਹੋਂ ਚਾਰ ਦੰਦ ਆ।
ਅੱਛਾ ਜੀ, ਮੂੰਹੋਂ ਚੌਗੀ ਆ, ਠੀਕ ਆ।
ਹਾਂਜੀ, ਬਾਕੀ ਹਾਈਟ ਹੂਈਟ ਚ ਵੱਡੀ ਆ, ਚੰਗੀ ਵੱਛੀ ਆ, ਬਣੂ ਬਹੁਤ।
ਹੂੰ ਵੱਛੀ ਪਹਿਲਾ ਸੂਆ ਪਲੂਣ ਵੱਛੀ ਸੋਹਣੀ ਹੈ।
ਹਾਂਜੀ ਹਾਂ, ਜਰਸੀ ਕ੍ਰਾਸ ਹੈ ਜੀ।
ਇਹ ਜਰਸੀ ਕ੍ਰੋਸ ਹੋ ਗਈ ਹੈ ਜੀ, ਜਰਸੀ ਕ੍ਰੋਸ ਆ। ਮੂੰਹ ਮੱਥਾ ਜਿਹੜਾ ਦੋਸਤੋ ਬਿਲਕੁਲ ਵੇਖੋ ਤੁਸੀਂ ਜਿਵੇਂ ਜਰਸੀ ਵੱਛੀ ਦਾ ਹੁੰਦਾ, ਤੇ ਮੂੰਹੋਂ ਚਾਰ ਦੰਦ ਆ, ਠੀਕ ਆ।
ਦੰਦ
ਤੇ ਪਹਿਲਾ ਸੂਆ ਸੂਣਾ। ਬਾਕੀ ਆ ਜਿਹੜੀ ਥਾਂ ਕੁਆਲਿਟੀ ਆ, ਆਹ ਕਰੋ ਚੈੱਕ, ਠੀਕ ਆ। ਥਾਂ ਤੁਹਾਨੂੰ ਬਹੁਤ ਵਧੀਆ ਲੱਗਾ, ਮੁੱਠੀ ਵਾਲਾ। ਹਾਂਜੀ, ਤੇ ਦਿਨ ਹਜੇ ਕਿੰਨੇ ਦੱਸਿਆ ਸੂਣ ਦੇ ਵਿੱਚ ਰਹਿ ਜਾਣਗੇ?
ਸੱਤ ਅੱਠ ਦਿਨ ਲੈ ਜੂ ਵੀਰ ਮਾਨ ਨਾਲ ਵੀਰ ਜੀ।
ਸੱਤ ਅੱਠ ਦਿਨ, ਹਫਤਾ ਪੂਰਾ ਹੈ, ਬਣੂਗੀ ਪੂਰਾ ਜੇ।
ਹਾਂਜੀ ਹਾਂਜੀ, ਬਣ ਪੂਰਾ ਜ਼ਿਆਦਾ ਨਹੀਂ, ਆਪਾਂ ਨੇ ਸੋਲਾਂ ਸਤਾਰਾਂ ਕਿਲੋ ਦੁੱਧ ਨਾਰਮਲ ਚਵਾ ਦੇਣਾ, ਮੰਨ ਲਓ ਜਿੱਡੀ ਮੰਨ ਲਓ ਵੈੜ ਦੀ ਜਾਤ ਪਾ ਦਿਆ।
ਹੂੰ ਜ ਜਾਤ ਪਾ ਦੋ, ਬਾਕੀ ਜਿੱਡਾ ਕੱਦ ਕਾਠ ਹਨਾ।
ਹਾਂਜੀ, ਜਿੱਡਾ ਕੱਦ ਕਾਠ ਮੰਨ ਲਓ ਵੱਡੇ ਕੱਦ ਕਾਠ ਚ ਪਹਿਲਣ ਵੱਛੀ, ਮੂੰਹ ਅਜੇ ਚਾਰ ਦੰਦ ਹੀ ਆ।
ਹਾਂ ਹਾਂ ਲਓ ਵੀ ਦੋਸਤੋ, ਪੂਰੀ ਕਮਾਲ ਕਰ ਦੂਗੀ, ਠੀਕ ਆ, ਕਿਉਂਕਿ ਹਜੇ ਛੇ ਸੱਤ ਦਿਨ ਬਾਕੀ ਆ ਸੂਣ ਦੇ ਵਿੱਚ।
ਹਾਂਜੀ, ਅਜੇ ਪੋਲੀ ਪਾਲੀ ਬਹੁਤ ਪਈ ਆ।
ਤੇ ਬੈਕ ਸਾਈਡ ਤੋਂ ਸੱਜੇ ਖੱਬੇ ਜਿਹੜੇ ਬੰਨੇ ਉਹ ਮਰਜ਼ੀ ਤੁਸੀਂ ਹਵਾਨਾ ਲੇਵਾ ਵੇਖੋ, ਵਿੱਥ ਵਿਰਲਾ ਜਿਹੜੀਆਂ ਹੈਗੀਆਂ ਨੇ ਉਹ ਵੀ ਇੱਕੋ ਜਿਹੀਆਂ ਮਿਲਣਗੀਆਂ ਚੌਂ ਥਣਾਂ ਦੇ ਵਿੱਚੋਂ, ਠੀਕ ਆ।
ਹਾਂਜੀ, ਖੋਲੀ
ਖੋਲ ਕੇ ਤੋੜ ਕੇ ਜਦ ਭਾਈ ਦਿਖਾ ਦਿਆ ਜੀ।
ਸੋ ਸਭ ਤੋਂ ਵੱਡਾ ਦੋਸਤੋ ਇੱਕ ਜ਼ਰੂਰ ਜਿਹੜਾ ਇੱਕ ਵਿਸ਼ਾ ਹੁੰਦਾ ਵੀਰਾਂ ਦਾ ਵੀ ਗੱਲਬਾਤ ਪੁੱਛਦੇ ਵੀ ਛੋਟਾ ਕੱਦ ਕਾਠ ਜਾਂ ਮੀਡੀਅਮ ਹਾਈਟ ਦੀ ਚੰਗੀ ਹਾਈਟ ਫੁੱਲ ਆ, ਠੀਕ ਆ। ਨਾਰਮਲੀ ਜਿਵੇਂ ਆਪਾਂ ਐਚ ਐਫ ਤੇ ਜਰਸੀ ਦਾ ਕ੍ਰੋਸ ਕਹਿ ਦਈਏ ਵੀ ਕੱਦ ਕਾਠ ਜਿਹੜਾ ਐਚ ਐਫ ਵਾਲਾ ਤੇ ਫੇਸ ਕੁਆਲਿਟੀ ਜਿਹੜੀ ਉਹ ਜਰਸੀ ਦੇ ਵਿੱਚ ਹੈ। ਬਾਕੀ ਥਣ ਭਾਂਡਾ ਤੁਸੀਂ ਆ ਵੇਖ ਕੇ ਚੈੱਕ ਕਰੋ। ਹਾਂਜੀ,
ਲੈ ਹਾਂ, ਦੰਦ ਵੀ ਦਿਖਾ ਦਿਓ ਵੀਰੇ, ਇਹ ਨਾ ਕੋਈ ਆਖੇ ਚੱਕ ਦਾ।
ਆ ਮੂੰਹ ਦੰਦੋਂ ਦਿਖਾ ਦਈਏ ਜੀ, ਕੋਈ ਗੱਲ ਨਹੀਂ।
ਹਾਂ, ਚਾਰ ਦੰਦ
ਠੀਕ ਹੈ ਜੀ, ਚਾਰ ਦੰਦ, ਠੀਕ ਆ। ਤੇ ਅਜਾਦ ਬਾਈ ਫਿਰ ਲੈਣ ਦੇਣ ਦਾ ਮੁੱਲ ਕੀ ਡਿਮਾਂਡ ਹੈ?
ਵੀਰੇ, ਪੰਜਾਹ ਹਜ਼ਾਰ ਚ ਦੋ ਹਜ਼ਾਰ ਰੁਪਈਆ ਛੋਟ ਕਰ ਦਾਂਗੇ, ਅੜਤਾਲੀ ਦੀ ਦੇ ਦਾਂਗੇ।
ਪੰਜਾਹ ਅੜਤਾਲੀ ਹਜ਼ਾਰ।
ਹੋਰ ਬਾਕੀ ਮੌਕੇ ਤੇ ਆਏ ਗਏ ਤਾਂ ਮਾਨਤਾਨ ਕਰ ਦਾਂਗੇ।
ਹੂੰ
ਹਾਂਜੀ, ਬਾਕੀ ਵੀਰੇ ਆਪਣਾ ਨਿੱਕਾ ਜਿਹਾ ਰੇਟ ਜਿੱਡੀ ਵਹਿੜ ਆ, ਕੋਈ ਸੱਠ ਨਹੀਂ, ਕੋਈ ਪੈਂਹਠ ਨਹੀਂ।
ਹੂੰ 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 ਬਿਲਕੁਲ ਰੇਟ ਛੋਟਾ ਹੈ, ਬਾਕੀ ਜਿਹੜਾ ਦੋਸਤੋ ਵੈੜ ਵੱਡੀ ਆ, ਠੀਕ ਆ।
ਬਾਕੀ ਵੇਖੋ ਪੋਲੀ ਬੜੀ ਜ਼ਿਆਦਾ ਨਹੀਂ, ਆਪਾਂ ਨੇ ਸੋਲਾਂ ਸਤਾਰਾਂ ਲੀਟਰ ਨਾਰਮਲ ਚਵਾਈ ਚਵਾਉਣਾ ਨੇ।
ਤੇ ਬਿਲਕੁਲ ਸੂਆ ਪਹਿਲਾ ਸੂਣਾ ਵਾਧੇ ਬੰਦੀ ਹੈਗੀ ਦੋਸਤੋ ਵੀ ਪਹਿਲਾ ਸੂਆ ਸੂਣਾ। ਤੇ ਥਣ ਵੀ ਤੁਸੀਂ ਵੇਖੋਗੇ ਪਹਿਲਣ ਬੱਛੀ ਨੂੰ ਦੂਜੇ ਤੀਜੇ ਸੂਏ ਵਾਲੇ ਜਿਵੇਂ ਵੈੜ ਦਾ ਥਣ ਲੱਗਾ ਉਸ ਹਿਸਾਬ ਵੱਟ ਦਾ ਥਣ ਲੱਗਾ ਵੀ ਬਿਲਕੁਲ ਮੁੱਠੀ ਵਾਲਾ, ਤੇ ਹੱਥੀ ਚਵਾਈ ਤੁਸੀਂ ਬੜੇ ਸੌਖੇ ਤਰੀਕੇ ਨਾਲ ਕਰ ਸਕਦੇ ਹੋ। ਆਹ ਵੇਖੋ ਜੀ, ਠੀਕ ਆ, ਤੇ ਸੀਲ ਸਾਊ ਪੂਰੀ ਆ। ਇਸ ਤੋਂ ਬਾਅਦ ਅੱਗੇ ਦੂਜੇ ਨੰਬਰ ਤੇ ਆਪਣੇ ਕੋਲ ਆ ਗਈ, ਇਹ ਵੀ ਗੱਭਣੀ ਹੈ ਜੀ
ਹਾਂਜੀ, ਇਹ ਵੀ ਗੱਭਣ ਦੂਜਾ ਸੂਆ ਜੀ। ਪਹਿਲੇ ਸੂਏ ਨੇ ਦੁੱਧ ਪੰਦਰਾਂ ਲੀਟਰ ਚਵਾਇਆ ਜੀ।
ਦੂਜਾ। ਹੂੰ
ਸਾਹੀਵਾਲ ਜਰਸੀ ਦਾ ਕ੍ਰੋਸ ਆ, ਕੋਈ ਗਰਮੀ ਜਿਹਨੂੰ ਕੋਈ ਜਿੱਦਾਂ ਮਰਜ਼ੀ ਬੰਨ ਛੱਡੋ, ਕੋਈ ਚੱਕਰ ਨਹੀਂ ਗਾ।
ਹੂੰ
ਹਾਂਜੀ, ਬਣੂ ਬਣੂ ਬਹੁਤ ਜ਼ਿਆਦੀ।
ਹੂੰ
ਤੇ ਦੁੱਧ ਪਹਿਲੇ ਸੂਏ ਘਰ ਵਾਲੇ ਨੇ ਦੱਸਿਆ ਕਿ ਪੰਦਰਾਂ ਲੀਟਰ ਚਵਾਇਆ ਇਹਨੇ।
ਜੀ, ਪਹਿਲੇ ਸੂਬੇ, ਹੁਣ ਦੂਜਾ ਦਿਨ ਅਜੇ ਬਰਾਬਰ ਹੀ ਲੈ ਜੂ ਵੀ ਹਫਤਾ।
ਹਾਂਜੀ ਹਾਂਜੀ, ਹੁਣ ਦੂਜਾ ਏ, ਥਣ ਥੁਣ ਬਹੁਤ ਸਾਫ ਦੇਣਾ ਪੰਜ ਸੱਤ ਲੈ ਜਾਂਦੇ ਅਜੇ ਵੀ ਇਹਨੇ। ਵੇਖੋ ਜੀ, ਢਿੱਲ ਢੁੱਲ ਬਹੁਤ ਜ਼ਿਆਦੀ ਪਈ ਆ।
ਹਾਂ ਠੀਕ ਆ, ਤੇ ਨਿੱਗਰ ਪਲੀ ਪੁਲੀ ਪੂਰੀ ਆ।
ਹਾਂਜੀ ਹਾਂਜੀ, ਪਲੀ ਪੁਲੀ ਬਹੁਤ ਜ਼ਿਆਦੀ ਵੇਖੋ, ਸਾਂਭੀ ਗਏ ਨੇ, ਚੰਗੀ ਆ।
ਹੂੰ, ਖੋਲ ਕੇ ਦਿਖਾਈਏ ਜੀ, ਸਾਂਭ ਸੰਭਾਲ ਚੰਗੀ ਹੈ ਦੋਸਤੋ। ਤੇ ਪੰਦਰਾਂ ਤੋਂ ਪਲੱਸ ਪਹਿਲੇ ਸੂਬੇ ਕੱਢਤਾ ਹੋਊਗਾ ਦੁੱਧ ਵੱਡੀ ਵੈੜ ਆ।
ਪਰ ਹਾਂ, ਪਹਿਲੇ ਸੂਏ। ਬਾਕੀ ਆਪਾਂ ਨੂੰ ਦੀਦਾ, ਬਾਕੀ ਸਾਫ ਸਫਾਈ ਬਹੁਤ ਜ਼ਿਆਦੀ ਲੱਗੀ, ਦੇਖੋ ਸਾਫ ਬਹੁਤ ਮਗਰੋਂ, ਉਹ ਦੇਖੋ ਪੂਰੀ ਫੁੱਟਬਾਲ ਵਾਂਗੂ
ਹੂੰ, ਹਵਾਨਾ ਜਿਹੜਾ ਦੋਸਤੋ ਤਕਰੀਬਨ ਤੁਸੀਂ ਵੇਖੋਗੇ ਬਿਲਕੁਲ ਕੰਪੈਕਟ ਐਡਰ ਆ, ਠੀਕ ਆ। ਤੇ ਬਾਹਲਾ ਉਹ ਨਹੀਂ ਹੈਗਾ ਵੀ ਢਿੱਲਾ ਕਮਲਾ ਜਿਹਾ ਲੇਵਾ ਨੀਗਾ, ਹਜੇ ਵੈੜ ਨੇ ਬਣਨਾ ਹੈ ਘੱਟੋ ਘੱਟ ਵੀ ਹਫਤਾ ਖੰਡ ਹਜੇ ਪੂਰਾ ਬਾਕੀ ਹੈ ਸੂਣ ਦੇ ਵਿੱਚ, ਠੀਕ ਆ। ਭਾਰੀ ਆ ਪੂਰੀ, ਸਰੀਰਕ ਜੇਕਰ ਬਣਤਰ ਦੇਖੀਏ ਤਾਂ ਭਾਰਾ ਵਜਨ ਹੈਗਾ। ਸੋ ਥਣ ਥੂਣ ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਹੀ ਲੈਣੇ ਆ ਵੀ ਕੋਈ ਬਾਹਲਾ ਦੋਸਤੋ ਵੱਖਰੇ ਤੌਰ ਤੇ ਕੋਈ ਦੱਸਦੇ ਆਪਾਂ ਵੀ ਥਣ ਲੰਬਾ, ਬਿਲਕੁਲ ਉਹ ਗੱਲ ਵੀ ਸਾਈਜ਼ ਚੰਗਾ ਥਣ ਦਾ, ਠੀਕ ਆ। ਹੱਥੀ ਚਵਾਈ ਵਾਲਾ ਥਣ ਤੇ ਨਿੱਗਰ ਪਿੰਡੇ ਦੀ ਆ।
ਸਾਫ ਬਹੁਤ ਜ਼ਿਆਦੀ ਵੇਖੋ।
ਹੂੰ ਹੂੰ ਅਜਾਦ ਬਾਈ, ਕਿੰਨੇ ਕੁ ਦਾ ਲੈਣ ਦੇਣ ਫਿਰ ਇਹਦਾ ਮੁੱਲ?
ਇਹਦਾ ਵੀਰ ਜੀ ਪੰਜਾਹ ਹਜ਼ਾਰ ਚ ਇਹਦਾ ਵੀ ਦੋ ਹਜ਼ਾਰ ਛੱਡ ਦਾਂਗੇ।
ਪੰਜਾਹ ਦੀ।
ਹਾਂਜੀ, ਇਹਦਾ ਵੀ ਦੋ ਹੀ ਛੱਡ ਦਾਂਗੇ।
ਹੂੰ
ਬਾਕੀ ਆਏਗਾ ਇਹਦਾ ਮਾਨਤਾਨ ਕਰ ਦਾਂਗੇ।
ਹੂੰ
ਬਾਕੀ ਵੱਛੀ ਜ਼ਿਆਦਾ ਨਹੀਂ, ਆਪਾਂ ਨੇ ਪੰਦਰਾਂ ਕਿਲੋ ਐਰ ਕੀ ਦੁੱਧ ਚਵਾ ਜੇ ਤੇ ਬਹੁਤ ਆ। ਮੰਨ ਲਓ ਨਾ ਇਹਨੂੰ ਕੋਈ ਗਰਮੀ ਨਾ ਨਾ ਹੋਰ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਪਲੀ ਪੁਲੀ ਬਹੁਤ ਜ਼ਿਆਦੀ ਆ, ਵੱਡੀ ਹਾਈਟ ਆ।
ਪਲੀ ਵਾਲੇ ਪਾਸੇ ਦੋਸਤੋ ਕੋਈ ਸ਼ੱਕ ਨਹੀਂਗਾ, ਵੈੜ ਵੱਡੀ ਆ, ਕੱਦ ਕਾਠੀ ਮੈਂ ਤੁਹਾਨੂੰ ਪਹਿਲੀ ਵੈੜ ਦਾ ਦਿਖਾਇਆ ਸੀਗਾ, ਉਹਦੇ ਇਕੁਅਲ ਆ ਬਿਲਕੁਲ ਬਰਾਬਰ। ਚਲੋ ਪਹਿਲਾ ਸੂਆ, ਦੂਜੇ ਸੂਏ ਸੂਣੀ ਆ, ਠੀਕ ਆ। ਤੇ ਨਿੱਗਰ ਆ ਤੇ ਕ੍ਰੋਸ ਅੰਗ ਦੇ ਵਿੱਚ ਆ, ਸਭ ਤੋਂ ਜਿਹੜੀ ਅਹਿਮ ਗੱਲ ਹੈਗੀ ਆ, ਜ਼ਰੂਰੀ ਹੈ। ਤੇ ਆਹ ਦੇਖੋ ਜੀ, ਠੀਕ ਆ, ਪੰਜਾਹ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਵੀਰਾਂ ਦਾ ਵੀ ਲੈਸ ਕਰ ਦਾਂਗੇ, ਠੀਕ ਹੈ। ਦੋ ਹੀ ਕਿਹਾ ਸੀ ਬਾਈ ਨਾ,
ਹਾਂਜੀ, ਦੋ ਹੀ ਕਿਹਾ, ਬਾਕੀ ਮੌ- ਆਏਗਾ ਇਹਦਾ ਮੌਕੇ ਤੇ ਹੋਰ ਮਾਨਤਾਨ ਕਰ ਦਾਂਗੇ।
ਮੌਕੇ ਤੇ ਹੋਰ ਗੱਲਬਾਤ ਹੋ ਜੂ, ਠੀਕ ਹੈ ਜੀ। ਸੋ ਵੈੜ ਚੰਗੀ ਹੈ, ਜ਼ਰੂਰ ਤੁਸੀਂ ਖਰੀਦ ਸਕਦੇ ਹੋ। ਇੱਕ ਜਿਹੜੀ ਦੋਸਤੋ ਸੂਈ ਸਵਾਈ ਵੈੜ ਆ। ਤੇ ਅਜਾਦ ਬਾਈ, ਤੀਜੇ ਨੰਬਰ ਤੇ ਜਿਹੜੀ ਇਹ ਵੈੜ, ਕੀ ਡਿਟੇਲ, ਸੂਆ ਕਿੰਨਵਾਂ ਸੂਈ ਆ?
ਇਹ ਵੀਰ ਜੀ ਮੰਨ ਲਓ ਪਹਿਲਾ ਸੂਆ ਸੂਈ ਆ, ਮੂੰਹ ਤੋਂ ਦੋ ਦੰਦ ਜੇ।
ਮੂੰਹ ਦੋਂਦੀ ਆ।
ਹਾਂਜੀ, ਅੱਜ ਸੂਈ ਨੂੰ ਪੱਚੀ ਤੋਂ ਛੱਬੀ ਦਿਨ ਹੋ ਗਏ ਸੂਈ ਨੂੰ, ਤੇ ਬੱਚਾ ਨਹੀਂਗਾ।
ਹੂੰ ਹੂੰ ਮਹੀਨਾ ਹੀ ਮੰਨ ਲਈਏ,
ਹਾਂ, ਮਹੀਨਾ ਹੀ ਮੰਨ ਕੇ ਚੱਲ ਜਾਓ, ਬੱਚਾ ਮਰ ਗਿਆ ਆਪਣੇ ਕੋਲ ਬਿਨ ਬੱਚਾ।
ਬਿਨ ਬੱਚਿਓ ਆ।
ਦੁੱਧ ਇਸ ਟਾਈਮ ਤੇਰਾਂ ਕਿਲੋ ਹੋਊਗਾ, ਦਿਖਾਵਾ ਸੋਲਾਂ ਦਾ ਕਰ ਜੇ, ਸ਼ਾਮਾਂ ਨੂੰ ਸਤਾਰਾਂ ਦਾ ਕਰ ਜੇ।
ਹੂੰ
ਹਾਂਜੀ, ਬਾਕੀ ਸਾਫ ਸੂਫ ਬਹੁਤ, ਹਾਈਟ ਹੂਈਟ ਬਹੁਤ ਵੱਡੀ ਆ, ਮੂੰਹ ਇਹ ਪੂਰੀ ਪਿਓਰ ਦੋ ਦੰਦ ਆ,
ਹਾਂ, ਲਓ ਜੀ ਦਿਖਾ ਦਿਓ। ਤੇ ਓਰੀਜਨਲ ਜਿਹੜੀ ਆ ਦੋਸਤੋ ਦੋਂਦੀ ਆ, ਦੋ ਦੰਦ ਦੇ ਮੂੰਹੋਂ, ਤੇ ਇੱਕ ਮਹੀਨਾ ਮੰਨ ਲਓ, ਵੈਸੇ ਛੱਬੀ ਸਤਾਈ ਕੁ ਦਿਨ ਹੋਇਆ, ਪਰ ਮਹੀਨਾ ਘੱਟੋ ਘੱਟ ਵੀ ਸਮਾਂ ਤੁਸੀਂ ਮੰਨ ਸਕਦੇ ਹੋ। ਫੁੱਲ ਜ਼ੋਰ ਦੇ ਵਿੱਚ ਤੇ ਪੂਰੀ ਵੱਡੀ ਹਾਈਟ ਆ, ਜਿਵੇਂ ਆਪਾਂ ਨਾਰਮਲ ਐਚ ਐਫ ਵਹਿੜਾ ਦੇਖਦੇ ਆ, ਪਰ ਇਹ ਜਰਸੀ ਕ੍ਰੋਸ ਆ, ਠੀਕ ਹੈ ਜੀ।
ਪੂਰੀ ਵੱਡੀ ਹਾਈਟ ਵੀਰ ਜੀ, ਜਰਸੀ ਦਾ ਕ੍ਰੋਸ ਐਚ ਐਫ ਦਾ।
ਆਹ ਦੇਖੋ ਬੇਲ ਜਿਹੜੀ ਆ ਦੋਸਤੋ ਚੰਗੀ ਖਾਸੀ ਬੇਲ ਆ, ਤੇ ਕੱਦ ਕਾਠ, ਉਚਾਈ, ਹਵਾਨਾ, ਪੂਰੀ ਲੈਂਥ ਤੁਸੀਂ ਵੇਖੋਗੇ, ਲੰਬਾਈ ਉਚਾਈ ਪੂਰੀ ਆ ਬੈਠ ਦੀ, ਠੀਕ ਆ। ਜਰਸੀ ਕ੍ਰੋਸ ਅੰਗ ਦੇ ਵਿੱਚ, ਜਿਵੇਂ ਜਰਸੀ ਤੇ ਆਪਾਂ ਐਚ ਐਫ ਕ੍ਰੋਸ ਅੰਗ ਦੇ ਵਿੱਚ ਤੁਸੀਂ ਇਹਨੂੰ ਕਾਊਂਟ ਕਰ ਸਕਦੇ ਹੋ। ਇੱਕ ਮਹੀਨੇ ਦਾ ਸਮਾਂ ਬਿਲਕੁਲ ਹੋ ਗਿਆ ਸੂਈ ਨੂੰ ਤੇ ਬਿਨ ਬੱਚੇ ਹੋ। ਤੇ ਥਣ ਥੁਣ ਜਿਹੜਾ ਵੇਖੋਗੇ ਦੋਸਤੋ, ਜਿਵੇਂ ਆਪਾਂ ਮੱਝਾਂ ਵਾਲਾ ਥਣ ਕਹਿ ਦਿੰਦੇ ਵੀ ਲੰਬਾਈ ਦੇ ਵਿੱਚ ਨੋਕ ਵਾਲਾ ਥਣ ਆ, ਲੰਬਾ ਬਿਲਕੁਲ ਮੁੱਠੀ ਵਾਲਾ, ਹੱਥੀ ਚਵਾਈ ਵਾਲਾ ਥਣ, ਤੇ ਪੂਰੀ ਫਿੱਟ ਆ ਆਪਦੇ ਆਪ 'ਚ, ਤੇ ਵਜਨਦਾਰ ਪੂਰੀ, ਕੱਦ ਕਾਠੀ ਸੋਹਣਾ, ਠੀਕ ਹੈ ਜੀ। ਆਹ ਲਓ ਜੀ,
ਮੂੰਹ ਦੋ ਦੰਦ।
ਦੰਦ ਵੇਖੋ, ਦੋਂਦੀ ਅੱਛੀ, ਪਿਓਰ ਦੋ ਦੰਦ।
ਆਹ ਲਓ ਜੀ। ਹੂੰ ਸੋ ਪਿਓਰ ਜਿਹੜੀ ਆ ਦੋਸਤੋ ਦੋਂਦੀ ਆ, ਠੀਕ ਆ, ਦੋ ਦੰਦ ਆ। ਕਈ ਵੀਰਾਂ ਦੇ ਵਿੱਚ ਮਨ ਦੇ ਵਿੱਚ ਕੋਈ ਡਾਊਟ ਨਾ ਰਹਿ ਜੇ, ਸੋ ਕਿਹਾ ਕੁਝ ਹੋਰ ਤੇ ਵਿਖਾਇਆ ਕੁਝ ਹੋਰ, ਪਰ ਦੋਂਦੀ ਵੱਛੀ ਆ।
ਬਾਕੀ ਠੰਡੀ ਤੇਰੀ ਵੀਰ ਬਹੁਤ,
ਕੱਦ ਕਾਠ ਵੇਖੋ ਤੁਸੀਂ, ਜੰਮੀ ਪਲੀ ਵੇਖੋ।
ਕੱਦ ਕਾਠ ਵੀਰ ਵੇਖੋ ਮੇਰਾ, ਮੰਨ ਲਓ ਸਾਢੇ ਪੰਜ ਫੁੱਟ ਤੋਂ ਉੱਪਰ ਆ, ਤੇ ਵੇਖ ਲਓ ਕਿੱਡੀ ਹਾਈਟ 'ਚ ਆ ਬੱਚੀ।
ਹੂੰ ਲਓ ਜੀ, ਵੀ ਜੰਮੀ ਪਲੀ ਪੂਰੀ ਆ, ਕਿਸੇ ਨੇ ਰੀਝ ਨਾਲ ਮਤਲਬ ਕਿ ਸ਼ੌਂਕੀਆ ਤੌਰ ਤੇ
ਸਾਹਮਣੇ ਆ।
ਬਹੁਤ ਹੀ ਠੰਡੀ ਧੀਰੀ ਵੱਛੀ ਹੈ ਜੀ।
ਸਾਂਭ ਸੰਭਾਲ ਕੀਤੀ ਹੈ।
ਵੰਗਾ ਪਾਉਣਾ ਜੇ ਪਾਓ, ਨਹੀਂ ਪਾਉਣਾ ਨਾ ਪਾਓ।
ਆਹ ਦੇਖੋ ਜੀ, ਆਹ ਅਗਲੇ ਥਣਾਂ ਦਾ ਵੇਖੋ ਚਵਾ ਜੀ, ਠੀਕ ਆ। ਤੇ ਆਹ ਮਗਰ ਆਹ ਕਰੋ ਗੱਲ ਜੀ, ਠੀਕ ਆ। ਇੱਕ ਨੰਬਰ ਚਵਾਈ ਆ ਦੋਸਤੋ, ਵਹਿੜ ਚੰਗੀ ਆ। ਰੇਟ ਪੁੱਛਦੇ ਆ ਕਿੰਨਾ ਜਦ ਬਈ ਲੈਣ ਦੇਣ ਫਿਰ? ਹਾਂ ਨਾ
ਵੀਰੇ ਤਾਂ ਚਾਲੀ ਹਜ਼ਾਰ ਹਜ਼ਾਰ ਰੁਪਈਆ ਛੱਡ ਦਾਂਗੇ।
ਚਾਲੀ ਚੋਂ।
ਹਾਂਜੀ, ਬਾਕੀ ਜੇ ਮੰਨ ਲਓ ਜੇ ਬੱਚਿਆਂ ਦਾ ਇਹੋ ਬੱਚੀ ਮੰਨ ਲਓ ਸੱਠ ਹਜ਼ਾਰ ਰੁਪਈਏ ਦੀ ਵਿਕਣੀ, ਜਿੱਡੀ ਮੰਨ ਲਓ ਹਾਈਟ ਇਹਦੀ, ਸਿਰਫ ਇਹਨਾਂ ਕਿ ਅਗਲੇ ਬੱਚੇ ਦਾ ਮੰਨ ਲਓ ਜਿਹੜਾ ਪੰਦਰਾਂ ਵੀਹ ਹਜ਼ਾਰ ਰੁਪਈਏ ਦਾ ਲੇਖ ਲੱਗਣ ਦੀ ਬੱਚੇ ਦੀ ਲੱਗਣ ਦੀ ਹੈ।
ਠੀਕ। ਹੂੰ ਹੂੰ ਬਿਲਕੁਲ ਬਿਲਕੁਲ।
ਹਾਂਜੀ, ਤੇ ਬਾਕੀ ਵੀਰੇ ਆਉਂਦੇ ਸੂਏ ਨੂੰ ਮੰਨ ਲਓ ਜ਼ਿਆਦਾ ਨਹੀਂ, ਆਪਾਂ ਨੇ ਸੱਤਰ ਅੱਸੀ ਹਜ਼ਾਰ ਤੋਂ ਘੱਟ ਵਿਕਦੀ ਨਹੀਂ, ਜਿੱਡਾ ਕੱਦ ਕਾਠ ਆ।
ਹੂੰ, ਜਿਹੜੇ ਕੱਦ ਕਾਠ ਦੀ ਮਾਲਕਣ ਆ।
ਅਜੇ ਮੰਨ ਲਓ ਪਹਿਲਾ ਸੂਆ, ਮੂੰਹ ਤੋਂ ਦੋ ਦੰਦ ਆ।
ਬਿਲਕੁਲ ਵੱਡੇ ਕੱਦ ਬੁੱਤ ਵਾਲੀ ਆ ਦੋਸਤੋ, ਫੇਸ ਕੁਆਲਿਟੀ ਚੰਗੀ, ਐਚ ਐਫ ਜਰਸੀ ਕ੍ਰੋਸ।
ਹਾਂਜੀ,
ਤੇ ਥਣ ਵੇਖੋ ਤੁਸੀਂ ਨਖੇੜ ਦੇ ਵਿੱਚ ਕੱਲਾ ਕੱਲਾ ਥਣ, ਸਪੇਸ ਚੰਗੀ। ਤੇ ਦੁੱਧ ਹਾਜ਼ਰ ਬਈ ਕਿੰਨਾ ਦੱਸਿਆ ਸੀ?
ਤੇਰਾਂ ਕਿਲੋ ਹੈ ਜੀ।
ਤੇਰਾਂ ਕਿਲੋ, ਜਿਹੜਾ ਆਪਾਂ ਮਿੰਤੀ ਦਾ ਮਨਾਵਾਂਗੇ, ਜਿਹੜਾ ਮਨਾਉਣ ਵਾਲੀ ਗੱਲ ਆ ਵੀ ਕੱਲਾ ਕਹਿ ਕੇ ਜਿਹੜਾ ਦੋਸਤੋ ਤੇਰਾਂ ਤੇ ਨਿਕਲੇ ਹਨਾ ਦਸ ਗਿਆਰਾਂ, ਉਹ ਕੰਮ ਨਹੀਂ ਆ।
ਹਾਂਜੀ ਹਾਂਜੀ, ਬਣਾਵਾਂਗੇ। ਹਾਂਜੀ, ਤੇ ਦਿਖਾਵਾ ਮੰਨ ਲਓ ਸ਼ਾਮ ਨੂੰ ਭਾਵੇਂ ਸੋਲਾਂ ਸਤਾਰਾਂ ਕਿਲੋ ਦਾ ਕਰਾ ਲਓ।
ਹੂੰ ਥਣ ਥੁਣ ਬੜਾ ਸੋਹਣਾ, ਬਿਲਕੁਲ ਮੁੱਠੀ ਵਾਲਾ, ਠੀਕ ਆ ਜੀ। ਤੇ ਅੱਜ ਪਸ਼ੂ ਜਿਹੜੇ ਆ ਦੋਸਤੋ ਇਹੋ ਸੀਗੇ, ਵਾਜਬ ਰੇਟ ਨੇ, ਵਹਿੜਾਂ ਚੰਗੀਆਂ ਸਾਫ ਸੁਥਰੀਆਂ ਨੇ। ਤੇ ਦੋ ਗੱਭਣ ਦਿਖਾਈਆਂ ਤੁਹਾਨੂੰ, ਤੇ ਬਿਲਕੁਲ ਇੱਕ ਉੱਚੇ ਬੱਚੇ ਦੇ ਵਿੱਚ ਤੁਹਾਨੂੰ ਦਿਖਾਈ ਹੈ ਜੀ, ਠੀਕ ਆ। ਤੇ ਇੱਕ ਤੁਹਾਨੂੰ ਮਹੀਨਾ ਜਿਹੜਾ ਇਹ ਦੋਂਦੀ ਵੱਛੀ ਦਿਖਾਤੀ ਆ। ਇਹ ਚਾਰ ਵਹਿੜਾਂ ਸੀ ਅੱਜ ਬਾਈ ਅਜਾਦ ਦੇ ਕੋਲ। ਤੇ ਪਿੰਡ ਕਮਾਲਪੁਰ ਤੁਸੀਂ ਖਾਸ ਵਿਜ਼ਿਟ ਕਰਨੀ ਹੈ, ਸ਼ਿਵਾਜਪੁਰ ਬਿਲਕੁਲ ਨੇੜੇ ਆ। ਤੇ ਨੰਬਰ ਵੀ ਅਜਾਦ ਤੇ ਪੁੱਛਦੇ ਆ ਜਿਨ੍ਹਾਂ ਤੇ ਤੁਸੀਂ ਸੰਪਰਕ ਕਰ ਲੈਣਾ, ਤੇ ਨੰਬਰ ਜ਼ਰੂਰ ਦੇ ਦਿਓ ਜੀ।
ਸਤਾਸੀ ਤੋਂ ਸੱਤਰ ਸਤਾਹਠ ਇੱਕ ਨੱਬੇ।
ਅੱਛਾ ਜੀ, ਇਹੋ ਨੰਬਰ ਇੱਕ ਹੀ ਚੱਲਦਾ, WhatsApp ਵਗੈਰਾ ਚੱਲਦਾ ਇੱਥੇ?
ਹਾਂਜੀ ਹਾਂਜੀ, ਇੱਕ ਇੱਕ WhatsApp WhatsApp ਚੱਲਦਾ ਜੀ।
ਠੀਕ ਆ।
ਹਾਂਜੀ
ਸੋ WhatsApp ਦਾ ਨੰਬਰ ਜਿਹੜਾ ਦੋਸਤੋ ਤਾਂ ਜ਼ਰੂਰੀ ਹੈ ਵੀ ਕਿਸੇ ਵੀਰ ਨੇ ਹੋ ਸਕਦਾ ਵੀ ਕੋਈ ਸ਼ਾਮ ਵੇਲੇ ਕੁ ਵੇਲੇ ਤੁਸੀਂ ਚੁਬਾਈ ਕਰਕੇ ਵੇਖਣੀ ਚਾਹੁੰਦੇ ਹੋ, ਤੇ ਚੁਬਾਈ ਵੀ ਤੁਸੀਂ ਲਾਈਵ ਵੀਡੀਓ ਕਾਲ ਤੇ ਚੁਬਾਈ ਕਰ ਸਕਦੇ ਹੋ, ਠੀਕ ਆ।
ਹਾਂਜੀ, ਉਹ ਵੀ ਹੋ ਗਈ ਜੀ। ਹਾਂ ਵੇਖੋ ਵੀਰ ਜੀ, ਕਿੰਨੀ ਸਾਫ ਚੋਈ
ਤੇ ਥਣ ਚੱਡੇ ਸਾਫ਼ ਨੇ ਵਹਿੜਾਂ ਦੇ, ਠੀਕ ਆ।
ਕਿੰਨੇ ਸਾਫ,
ਤੇ ਰੇਟ ਭਾ ਬਜਟ ਦੀ ਗੱਲ ਕਰੀਏ ਦੋਸਤੋ, ਤੇ ਬਜਟ ਵੀ ਹਰ ਇੱਕ ਵੀਰ ਦੀ, ਫਾਰਮਰ ਵੀਰ ਦੀ ਪਹੁੰਚ ਦੇ ਵਿੱਚ ਆ ਸਾਰਾ, ਵੀ ਪੰਜਾਹ ਦੇ ਬਿਲਕੁਲ ਲਾਗੇ ਬੰਨੇ ਆ, ਕੋਈ ਦੋ ਹਜ਼ਾਰ ਘੱਟ ਵੱਧ ਇੱਥੇ ਜਿਹੜੀਆਂ ਇਹ ਵਹਿੜਾਂ ਦਿੱਤੀਆਂ ਜਾਣਗੀਆਂ।
ਬਾਕੀ ਵੱਡੀਆਂ ਵੱਡੀਆਂ।
ਤੇ ਕੱਦ ਕਾਠ ਹਰ ਇੱਕ ਵਹਿੜ ਦਾ ਤੁਹਾਨੂੰ ਪੂਰਾ ਵੱਡਾ ਮਿਲੂਗਾ, ਕੋਈ ਇਹ ਨਹੀਂ ਹੋਊਗਾ ਵੀ ਛੋਟੇ ਕੱਦ ਕਾਠ ਵਾਲੀ ਵਹਿੜ ਆ, ਠੀਕ ਆ। ਬਾਕੀ ਜੋ ਦਿਖਾਇਆ ਗਿਆ ਦੋਸਤੋ ਉਹਨੂੰ ਵੈਰੀਫਾਈ ਕਰਨੀ, ਜਾਂ ਜੋ ਦੱਸਿਆ ਜਾਂਦਾ ਉਹਨੂੰ ਵੈਰੀਫਾਈ ਕਰਨ ਲਈ ਘਰ ਵਿਜ਼ਿਟ ਜ਼ਰੂਰ ਕਰ ਲਿਆ ਕਰੋ, ਕਿਉਂਕਿ ਤੁਸੀਂ ਜਿਹੜੇ ਪੈਸੇ ਖਰਚ ਕਰਨੇ ਆ ਕਿਸੇ ਵੀਰ ਨੇ, ਠੀਕ ਆ। ਤੇ ਅੱਜ ਇਹ ਵੱਛੀਆਂ ਸੀ ਵੀਰ ਹੁਣਾਂ ਦੇ ਕੋਲ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਸ।